ਇਸ ਵੀਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੁਧਿਆਣਾ ਦੇ ਗਨੇਸ਼ ਨਗਰ ਦੇ ਇਲਾਕੇ ਦੇ ਵਿੱਚ ਉਸ ਸਮੇਂ دہشت ਦਾ ਮਾਹੌਲ ਬਣ ਗਿਆ ਜਦੋਂ ਫੂਡ ਬਣਾਉਣ ਵਾਲੀ ਇੱਕ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ ਦੱਸ ਰਿਹਾ ਗਿਆ ਕਿ ਫੈਕਟਰੀ ਪਿਛਲੇ 4 ਸਾਲਾਂ ਤੋਂ ਗੈਰ ਕਾਨੂੰਨੀ ਢੰਗ ਦੇ ਨਾਲ ਕੰਮ ਕਰ ਰਹੀ ਸੀ ਇਸ ਫੈਕਟਰੀ ਵਿੱਚ ਜਦੋਂ ਅੱਗ ਲੱਗੀ ਤਾਂ ਫੈਕਟਰੀ ਚੋਂ ਖਾਣ ਪੀਣ ਦਾ ਸਮਾਨ ਬਣਾਉਣ ਵਾਲੇ ਕਾਰੀਗਰ ਤੇ ਮਾਲਕ ਮੌਕੇ ਤੇ ਮੌਜੂਦ ਸਨ ਉੱਥੇ ਵੀ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਉਸਨੇ ਖੁਦ ਨੂੰ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਅੱਗ ਲੱਗਣ ਤੇ ਉਸਨੇ ਫਾਇਰ ਬਿਗਰ ਨੂੰ ਇਸ ਘਟਨਾ ਦੇ ਜੁੜੇ ਜਾਣਕਾਰੀ ਇਹ ਤੇ ਜਿਸ ਤੋਂ ਬਾਅਦ ਫਾਇਰ ਬ੍ਰਿਗ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ ਅਤੇ ਦੱਸਿਆ ਜਾ ਰਿਹਾ ਹੈ ਕਿ ਫਾਇਰ ਬ੍ਰਿਗ ਦੇ ਅਧਿਕਾਰੀਆਂ ਨੇ ਕਿਹਾ ਸੀਗਾ ਕਿ ਇਸ ਫੈਕਟਰੀ ਦੇ ਵਿੱਚ ਘਰ ਦਾ ਬਣਿਆ ਸਿਲੰਡਰ ਵਰਤਿਆ ਜਾ ਰਿਹਾ ਸੀ ਤੇ ਸਮੇਂ ਸਿਰ ਕੱਢ ਲਿਆ ਗਿਆ ਜੋ ਕਿ ਗੈਸ ਸਿਲੰਡਰ ਵੀ ਇਸ ਦਿਨ ਪੇੜ ਦੇ ਵਿੱਚ ਆ ਜਾਂਦਾ ਤਾਂ ਇਹ ਵੱਡੇ ਹਾਸਾ ਹੋਣ ਦਾ ਸੰਕੇਤ ਸੀਗਾ ਫਿਲਹਾਲ ਫਾਇਰ ਬ੍ਰਿਗ ਦੇ ਕਰਮਚਾਰੀਆਂ ਨੇ ਅੱਗ ਤੇ ਕਾਬੂ ਪਾ ਲਿਆ ਹੈ ਹਿੰਦੂ ਸਾਧਨ ਸਰੀ

بجلی جب آگ لگی اندر کام چل رہا تھا ہاں جی ہاں جی ہاں جی کیا بٹھی بلائی بلائی ہو رہی تھی بٹھی پہ کھڑا ہوا بندہ اچھا کڑھائی کر رہے تھے اچھا ہاں جی کسی کے چوٹ بھی لگی ہے نہیں چوٹ کسی کے نہیں آئی ہے چوٹ نہیں آئی کسی کے اچھا کتنے لوگ گھائل ہوئے ہیں گھائل ہوئے سب باہر ہو گئے تھے بندے ٹھیک ہے کتنا نقصان ہو گیا بھائی یہ تو اندر جا کے پتا لگے گا ابھی تو کچھ کہہ سکتے تیل بھی رکھا ہوا تھا میدہ بھی رکھی ہوئی ہے مال پکا ہوا بھی رکھا تھا تیار ابھی اندر جائیں گے پتا لگا کیا بچا کیا نہیں بچا تبھی کچھ ججمنٹ لگے گا ਕਿੰਨੇ ਦਾ ਮਾਲ ਪੜਾ ਹੋਇਆ ਥਾ ਉਸਨੇ ਮਾਲ ਬਹੁਤ ਰੱਖਾ ਹੋਰਦਾ ਹਾਲ ਲੱਖੋ ਦਾ ਜੀ ਲੱਖੋ ਦਾ ਥਾ ਹਾਲ ਲੱਖ ਰਾਇ ਗੱਲ ਲੱਖਾ ਉਹ ਭਾਈ ਮੈਦਾ ਰੱਖੀ ਇਹ ਪਤਾ ਨਹੀਂ ਮੈਦਾ ਬੱਸੀ ਹੈ ਜਾਂ ਅਭੀ ਸਹੀ ਹੈ ਕਿਆ ਹੈ ਸਰ ਸਾਨੂੰ 12:05 ਦੇ ਪੰਜ ਮਿੰਟ ਤੇ ਇਤਲਾਹ ਹੋਈ ਕਿ ਜਨਕਪੁਰੀ ਜ਼ੀਰੋ ਨੰਬਰ ਗਲੀ ਦੇ ਗਣੇਸ਼ ਨਗਰ ਵੀ ਘਰ ਚ ਅੱਗ ਆ ਜਦੋਂ ਮੋਕੇ ਤੇ ਆ ਕੇ ਦੇਖਿਆ ਤਾਂ ਕੋਈ ਮਟੀਆਂ ਬਣਾਉਣ ਵਾਲੀ ਫੈਕਟਰੀ ਸੀ ਤੇ 15 ਤੋਂ 20 ਮਿੰਟਾਂ ਚ ਅਸੀਂ ਜਿਹੜਾ ਅੱਗ ਤੇ ਕਾਬੂ ਪਾ ਲਿਆ ਦੋ ਗੱਡੀਆਂ ਮੋਕੇ ਲੈ ਕੇ ਪਹੁੰਚੇ ਠੀਕ ਹੈ ਤੇ ਅੱਗ ਦਾ ਕਾਰਨ ਲੱਭ ਪਤਾ ਲੱਗ ਅੱਗ ਦਾ ਕਾਰਨ ਅੱਲੇ ਦਾ ਅੱਗ ਕੰਟਰੋਲ ਹੀ ਕਰਕੇ ਹਟੇ ਆ ਬਾਅਦ ਚ ਪੁੱਛਾਂਗੇ ਵੀ ਕਿੱਦਾਂ ਅੱਗ ਲੱਗੀ ਜਾਂ ਕੀ ਚੱਕਰ ਪਿਆ ਜੀ ਕੋਈ ਪਤਾਹੀ ਇੱਥੇ ਵਰਤੀ ਗਈ ਹੈ ਕਿੰਨੀ ਕਿਹੜੀ ਉਹ ਸਰ ਬਾਅਦ ਵਿੱਚ ਦੱਸਾਂਗੇ ਅੱਲੇ ਦਾ ਕੰਮ ਚੱਲ ਰਿਹਾ ਹੈ ਜੀ ਹਾਂਜੀ ਨਿਕਲ ਵੀ ਹਾਂਜੀ ਇੱਕ ਮੋਟਰਸਾਈਕਲ ਆ ਅੰਦਰ ਉਹਨੂੰ ਵੀ ਅੱਗ ਲੱਗੀ ਹੋਈ ਸੀ ਤੇ ਸਿਲੰਡਰ ਬਾਹਰ ਘਟਦਾ ਐ ਐਲਪੀਜੀ ਦਾ ਜਿਹੜਾ ਸੀ ਠੀਕ ਹੈ ਤੇ ਜੇਕਰ ਐਲਪੀਜੀ ਜਿਹੜਾ ਸਿਲੰਡਰ ਹੈਗਾ ਉਹ ਡੋਮੈਸਟਿਕ ਸੀਗਾ ਕਮਰਸ਼ੀਅਲ ਸੀਗਾ ਉਹ ਜੀ ਆਪਣਾ ਡੋਮੈਸਟਿਕ ਸੀਗਾ ਜੀ ਜੋ ਕੋਈ ਲੂ ਵਰਤਦੇ ਆ ਉਹ ਸਿਲੰਡਰ ਆ ਠੀਕ ਹੈ ਤੇ ਇਹ ਦੇਖੇ ਛੋਟਾ ਸਿੰਡਰ ਨਾਲ ਜੀ ਦੋ ਸਿੰਡਰ ਬਾਹਰ ਗੱਡੇ ਆ ਜੀ ਠੀਕ ਹੈ ਤੇ ਲੱਗਦਾ ਤਾਂ ਕਿ ਜੇਕਰ ਟਾਈਮ ਤੇ ਅਗਨਾ ਬੁਝਾਈ ਜਾਂਦੀ ਤੇ ਵੱਡਾ ਹਾਸਾ ਹੌਸਾ ਦਾ ਸੀ ਹਾਂਜੀ ਜੇ ਸਿੰਡਰ ਜਿਹੜਾ ਥੋੜਾ ਜਿਹਾ ਫੁੱਲ ਗਿਆ ਸੀ ਜੇਕਰ ਉਹ ਬਲਾਸਟ ਹੋ ਜਾਂਦਾ ਤੇ ਨੁਕਸਾਨ ਹੋਣ ਦਾ ਡਰ ਸੀ ਪਰ ਮੌਕੇ ਤੇ ਪਹੁੰਚ ਗਏ ਉਹ ਬਚ ਗਏ